ਆਪਣਾ ਨਾਂ ਤੇ ਆਪਣਾ ਐਡਰੈਸ ਦੱਸੋ ਜੀ, ਆਪਣੀ ਜਗ੍ਹਾ ਕਿਹੜੀ ਹੈ?
ਆਹ ਜਿਹੜਾ ਏਰੀਆ ਹੈ ਜੀ, ਇਹ ਹੈਗਾ ਕੁਲੈਤ ਤਹਿਸੀਲ ਹੈ, ਡਿਸਟ੍ਰਿਕਟ ਬੀਕਾਨੇਰ ਹੈ।
ਠੀਕ ਹੈ ਜੀ।
ਪਿੰਡ ਹੈਗਾ ਇੱਥੇ ਨਇਆ ਗਾਂਵ।
ਠੀਕ ਹੈ ਜੀ।
ਕੁਲੈਤ ਤੋਂ ਕੋਈ ਵੀਹ ਕਿਲੋਮੀਟਰ ਇਹ ਪੈ ਜਾਂਦਾ ਹੈ।
ਤੇ ਬੀਕਾਨੇਰ ਤੋਂ?
ਬੀਕਾਨੇਰ ਤੋਂ ਪੈ ਜਾਂਦਾ ਪਝੱਤਰ ਕਿਲੋਮੀਟਰ।
ਠੀਕ ਹੈ ਜੀ।
ਤੇ ਅਸੀਂ ਪਿੱਛੋਂ ਗੋਲੇ ਵਾਲਾ ਦੇ ਨਾਲ ਨੱਥਰ ਵਾਲਾ ਪਿੰਡ ਹੈ।
ਕਿ ਤੇ ਕਿੰਨੇ ਚਿਰ ਤੋਂ ਬਾਗ ਦੀ, ਅਨਾਰ ਦੇ ਬਾਗ ਦੀ ਖੇਤੀ ਕਰ ਰਹੇ ਆਪਾਂ?
ਇਹ ਛੇ ਸਾਲ ਹੋ ਗਏ ਜੀ।
ਅੱਛਾ ਜੀ। ਕਿਵੇਂ ਆਮਦਨ ਦਾ ਸਾਧਨ ਇਹ ਤੁਹਾਨੂੰ ਕਿਵੇਂ ਲੱਗਿਆ?
ਬਹੁਤ ਬਹੁਤ ਵਧੀਆ ਇਸ ਏਰੀਆ ਵਾਸਤੇ ਵਰਦਾਨ ਹੈ।
ਠੀਕ ਹੈ ਜੀ। ਤੇ
ਰਾਜਸਥਾਨ ਦੀ ਧਰਤੀ 'ਚ ਅਨਾਰ ਪੈਦਾ ਹੋ ਜਾਣ ਤੇ ਹੋਰ ਕੀ ਭਾਲਦੇ ਆ।
ਹਾਂਜੀ, ਆਮਦਨ ਦਾ ਪੱਖੋਂ ਤੁਹਾਨੂੰ ਪੂਰੇ ਮ-
ਮੈਂ ਸੈਟਿਸਫਾਈ ਹਾਂ ਜੀ ਪੂਰੇ।
ਠੀਕ ਹੈ ਜੀ।
ਹਾਂ,
ਕਿੰਨੇ ਚਿਰ ਦੀ ਫਸਲ ਹੈ ਜੀ ਇਹ?
ਇਹ ਸਾਲ ਬਾਅਦ ਆਉਂਦੀ ਹੈ ਜੀ ਫਸਲ ਤਾਂ, ਭਾਵੇਂ ਅਗਲੇ ਛੇ ਮਹੀਨਿਆਂ ਬਾਅਦ ਲੈ ਲਓ, ਪਰ ਇਹਨੇ ਫਰੂਟ ਨਹੀਂ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੁਆਲਿਟੀ ਇੱਥੋਂ ਦੀ ਇਹ?
ਕੁਆਲਿਟੀ ਭਗਵਾ ਵੈਰਾਈਟੀ ਹੈ ਇਹ, ਸਭ ਤੋਂ ਵਧੀਆ ਵੈਰਾਈਟੀ ਹੈ।
ਹਾਂਜੀ।
ਇੱਥੇ ਟਿਸ਼ੂ ਕਲਚਰ ਦੇ ਹੈਗੇ ਆ ਪੌਦੇ।
ਠੀਕ ਹੈ ਜੀ।
ਹਾਂ, ਟਿਸ਼ੂ ਕਲਚਰ ਦੀ ਜੈਨ ਕੰਪਨੀ, ਕੁਛ ਕਡੀਲਾ ਕੰਪਨੀ ਹੈ ਆਪਣੀ ਜਿਹੜੀ ਮੈਡੀਸਨ ਦਾ ਕੰਮ ਕਰਦੀ ਹੈ, ਉਹਨਾਂ ਦੀ।
ਟਿਸ਼ੂ ਕਲਚਰ ਤੋਂ ਲਏ ਆ। ਹਾਂਜੀ।
ਹੁਣ ਤਾਂ ਹੋਰ ਬਹੁਤ ਕੰਪਨੀਆਂ ਬਣਾਉਣ ਲੱਗ ਗਈਆਂ।
ਕੁਆਲਿਟੀ ਜਿਹੜੀ ਇੱਕ ਗੁਜਰਾਤ ਤੋਂ ਆਉਂਦਾ, ਕਿੱਥੋਂ ਆਉਂਦਾ, ਉਹਦੇ ਨਾਲੋਂ ਕੋਈ ਫਰਕ ਹੈ?
ਨਹੀਂ, ਉੱਥੋਂ ਗੁਜਰਾਤ ਵਾਲੇ ਦਾ ਥੋੜ੍ਹਾ ਜਿਹਾ ਫਰਕ ਆ। ਉਹਦਾ ਇਹ ਆ ਵੀ ਉਹਦਾ ਮੌਸਮ ਦੇ ਹਿਸਾਬ ਨਾਲ।
ਹਾਂ, ਵੀ ਉਹਦਾ ਇਹਦੇ ਨਾਲੋਂ ਫਰਕ ਹੈ ਕੁਆਲਿਟੀ ਦਾ।
ਹਾਂ, ਉਹਦੀ ਕੁਆਲਿਟੀ ਇੱਥੇ ਵਧੀਆ ਬਣਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਹੈ। ਹਾਂ, ਜੇ ਸਿਆਲ ਵਾਲਾ ਫਲ ਲਈਏ, ਜੇ ਗਰਮੀ ਵਾਲਾ ਲਾਓਗੇ ਤਾਂ ਗਰਮੀ ਵਾਲੇ ਦੀ ਕੁਆਲਿਟੀ ਨਹੀਂ ਬਣਨੀ।
ਠੀਕ ਹੈ ਜੀ। ਤੇ ਪ- ਅਹ ਕਮਾਈ ਕਿਹੜੇ ਸਿਆਲ ਵਾਲੇ ਫਲ ਚ ਵੱਧ ਹੈ ਕਿ ਗਰਮੀ ਵਾਲੇ?
ਸਿਆਲ ਵਾਲਾ, ਹਾਂ।
ਸਿਆਲ ਵਾਲੇ ਫਲ।
ਇਹ ਵੀ ਮੌਸਮ ਦੇਖਣਾ ਪੈਂਦਾ ਹਿਸਾਬ ਕਿਤਾਬ ਸਾਰਾ। ਬਾਕੀ ਜਿਹਨੇ ਅਨਾਰ ਖਾਣਾ, ਡਾਕਟਰ ਨੇ ਕਹਿਤਾ ਅਨਾਰ ਖਵਾਓ, ਉਹਨੇ ਤਾਂ ਅਨਾਰ ਹੀ ਖਾਣੇ ਆ। ਬਾਕੀ ਐਕਸਪੋਰਟ ਬਹੁਤ ਹੁੰਦਾ ਜੀ। ਇੱਥੇ ਸਾਡੇ ਕੋਲੇ ਆਉਂਦੇ ਆ ਉੱਧਰ ਦੇ ਗੁਜਰਾਤ ਦੇ ਤੇ ਨਾਸਕ ਦੇ ਵਪਾਰੀ, ਇੱਥੋਂ ਖਰੀਦ ਕੇ ਨਾਸਕ ਲੈ ਕੇ ਜਾਂਦੇ ਆ।
ਠੀਕ ਹੈ ਜੀ। ਅੱਛਾ, ਇੱਥੋਂ ਪੈਕਿੰਗ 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 ਕਰਕੇ ਦਿੰਦੇ ਇੱਥੋਂ?
ਪੈਕਿੰਗ, ਡੱਬਾ ਪੈਕਿੰਗ, ਉਹਨਾਂ ਦਾ ਡੱਬਾ, ਉਹਨਾਂ ਦੀ ਕਤਰਿੰਗ, ਉਹਨਾਂ ਦੀ ਲੇਬਰ।
ਠੀਕ ਹੈ, ਠੀਕ ਹੈ ਜੀ।
ਅਸੀਂ ਤਾਂ ਸਿਰਫ ਤੋਲ ਕੇ ਤੇ ਵੇਟ ਦੇ ਪੈਸੇ ਲੈ ਲੈਣੇ ਆ।
ਠੀਕ ਹੈ।
ਜਦੋਂ ਗੱਡੀ ਭਰ ਗਈ, ਲੋਡ ਹੋ ਗਈ, ਉਹਨੂੰ ਕਹਿਣਾ ਇੰਨੇ ਬਣ ਗਏ ਸਾਡੇ ਖਾਤੇ 'ਚ ਪਾ ਬਈ, ਤੇ ਗੱਡੀ ਫੇਰ ਤੋਰੀ।
ਠੀਕ ਹੈ। ਤੇ ਤੁਹਾਨੂੰ ਮੰਡੀ ਕਰਨ ਦੀ ਦਿੱਕਤ ਨਹੀਂ ਆ ਰਹੀ ਇੱਥੇ ਵਧੀਆ?
ਨਾ ਨਾ, ਕੋਈ ਮੰਡੀਕਰਨ ਦੀ ਦਿੱਕਤ ਨਹੀਂ। ਹਾਂ।
ਧੰਨਵਾਦ।